ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਰੇਕ ਸਿੱਖ ਲਈ ਹੁਕਮ ਹੈ ਕਿ ਉਹ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਉੱਠ ਕੇ ਜ਼ਰੂਰ ਕਰੇ। ਜਿਸ ਤਰ੍ਹਾਂ ਆਪਣੇ ਗੁਰੂ ਸਾਹਿਬਾਂ ਨੇ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਦਸਵਾਂ ਹਿੱਸਾ ਦਸਵੰਧ ਦੇ ਰੂਪ ਵਿੱਚ ਕੱਢਣਾ ਲਾਜ਼ਮੀ ਕੀਤਾ ਹੈ, ਇਸੇ ਤਰ੍ਹਾਂ ਗੁਰੂ ਸਾਹਿਬਾਂ ਦਾ ਹੁਕਮ ਹੈ ਕਿ ਸਭ ਤੋਂ ਪਹਿਲਾਂ ਸਿੱਖ ਲਈ ਸਵਾਸਾਂ ਦਾ ਦਸਵੰਧ ਕੱਢਣਾ ਬਹੁਤ ਹੀ ਲਾਜ਼ਮੀ ਹੈ। ਦਿਨ ਦੇ 24 ਘੰਟਿਆਂ ਵਿੱਚੋਂ 2.5 ਘੰਟੇ ਦਾ ਸਮਾਂ ਗੁਰੂ ਦੀ ਯਾਦ ਵਿੱਚ ਬਤੀਤ ਕਰਨਾ ਇਹ ਸਵਾਸਾਂ ਦਾ ਦਸਵੰਧ ਹੈ। ਕਈ ਲੋਕ ਤਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਵੀ ਹਨ, ਪਰ ਪਾਠ ਕਰਦੇ ਹੋਏ ਫਿਰ ਵੀ ਮਨ ਵਿੱਚ ਬਹੁਤ ਸਾਰੇ ਸਵਾਲ ਆਉਂਦੇ ਹਨ ਕਿ ਪਾਠ ਕਰਦੇ ਸਮੇਂ ਉਬਾਸੀਆਂ ਕਿਉਂ ਆਉਂਦੀਆਂ ਹਨ ਜਾਂ ਪਾਠ ਕਰਦੇ ਸਮੇਂ ਨੀਂਦ ਕਿਉਂ ਆਉਂਦੀ ਹੈ, ਪਾਠ ਕਰਦੇ ਸਮੇਂ ਨੀਂਦ ਦਾ ਆਉਣਾ ਚੰਗੀ ਗੱਲ ਹੈ ਜਾਂ ਮਾੜੀ। ਅਤੇ ਕਈ ਲੋਕ ਇਹ ਵੀ ਕਹਿੰਦੇ ਹਨ ਕਿ ਪਾਠ ਕਰਦੇ ਸਮੇਂ ਉਬਾਸੀਆਂ ਆਉਂਦੀਆਂ ਹਨ ਤਾਂ ਤੁਸੀਂ ਕਿਸਮਤ ਵਾਲੇ ਹੋ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਟੌਪਿਕ ਤੇ ਗੱਲ ਕਰਾਂਗੇ, ਪਰ ਕਿਸਮਤ ਵਾਲੇ ਕਿਸ ਤਰ੍ਹਾਂ ਹੋ, ਇਸ ਦੇ ਬਾਰੇ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ, ਜੋ ਵੀ ਜਾਣਕਾਰੀ ਅਸੀਂ ਆਪ ਜੀ ਨਾਲ ਸਾਂਝੀ ਕਰਦੇ ਹਾਂ, ਇਹ ਕੋਈ ਸਾਡੇ ਆਪਣੇ ਵਿਚਾਰ ਨਹੀਂ ਹਨ। ਇਹ ਸਭ ਗੁਰਸਿੱਖਾਂ ਪਾਸੋਂ, ਮਹਾਂਪੁਰਖਾਂ ਪਾਸੋਂ ਜਾਂ ਫਿਰ ਕਮਾਈ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਪ੍ਰਾਪਤ ਕੀਤੀ ਹੋਈ ਜਾਣਕਾਰੀ ਹੈ। ਅਸੀਂ ਕੋਈ ਗਿਆਨੀ ਜਾਂ ਪ੍ਰਚਾਰਕ ਨਹੀਂ ਹਾਂ। ਬਸ ਇੱਕ ਨਿਮਾਣੀ ਜਿਹੀ ਕੋਸ਼ਿਸ਼ ਇਹੀ ਹੈ ਕਿ ਗੁਰੂ ਸਾਹਿਬਾਂ ਦੀ ਵੱਧ ਤੋਂ ਵੱਧ ਵਡਿਆਈ ਹੋ ਸਕੇ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਸਾਨੂੰ ਨੀਂਦ ਆਉਂਦੀ ਹੈ ਤਾਂ ਉਸ ਤੋਂ ਪਹਿਲਾਂ ਸਾਨੂੰ ਉਬਾਸੀਆਂ ਆਉਂਦੀਆਂ ਹਨ, ਪਰ ਜਦੋਂ ਅਸੀਂ ਉੱਠਦੇ ਹਾਂ ਤਾਂ ਕਈ ਵਾਰੀ ਉਸ ਸਮੇਂ ਵੀ ਸਾਨੂੰ ਉਬਾਸੀਆਂ ਆਉਂਦੀਆਂ ਹਨ। ਸੋ ਜਦੋਂ ਪਾਠ ਕਰਦੇ ਸਮੇਂ ਉਬਾਸੀਆਂ ਆਉਂਦੀਆਂ ਹਨ ਤਾਂ ਇਸ ਦਾ ਮਤਲਬ ਇਹ ਹੈ ਕਿ ਸਾਡਾ ਮਨ ਜੋ ਜਨਮ ਤੋਂ ਲੈ ਕੇ ਹੁਣ ਤੱਕ ਸੁੱਤਾ ਹੋਇਆ ਸੀ, ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਉਹ ਜਾਗਣਾ ਸ਼ੁਰੂ ਹੋ ਜਾਂਦਾ ਹੈ। ਗਿਆਨੀ ਠਾਕੁਰ ਸਿੰਘ ਜੀ ਦੱਸਦੇ ਹਨ, ਸਾਡੇ ਸਰੀਰ ਦੇ ਅੰਦਰ ਕਈ ਤਰ੍ਹਾਂ ਦੇ ਪਾਪ ਹੁੰਦੇ ਹਨ, ਕਈ ਮਾੜੀਆਂ ਹਵਾਵਾਂ ਹੁੰਦੀਆਂ ਹਨ, ਉਹ ਸੂਖਮ ਰੂਪ ਧਾਰ ਕੇ ਸਾਡੇ ਸਰੀਰ ਦੇ ਅੰਦਰ ਬੈਠੇ ਹਨ। ਜਦੋਂ ਅਸੀਂ ਸਿਮਰਨ ਕਰਦੇ ਹਾਂ ਉਦੋਂ ਫਿਰ ਇਹ ਸਾਡੇ ਸਰੀਰ ਵਿੱਚੋਂ ਬਾਹਰ ਆਉਂਦੀਆਂ ਹਨ।
ਹਿਰਦੇ ਵਿੱਚ ਵਾਹਿਗੁਰੂ ਨਾਮ ਵਸਣ ਕਰਕੇ ਕਾਮ, ਕ੍ਰੋਧ, ਲੋਭ ਆਦਿ ਦੂਤ ਵੀ ਡਰ ਕੇ ਭੱਜ ਜਾਂਦੇ ਹਨ। ਨਾਮ ਤੋਂ ਸਾਰੇ ਹੀ ਦੂਤ ਡਰਦੇ ਹਨ। ਇਸ ਲਈ ਜਦੋਂ ਵਾਹਿਗੁਰੂ ਮੰਤਰ ਜਾਂ ਮੂਲ ਮੰਤਰ ਜਾਂ ਫਿਰ ਬਾਣੀ ਦਾ ਜਾਪ ਕਰਦੇ ਹਾਂ ਤਾਂ ਉਸ ਸਮੇਂ ਉਬਾਸੀਆਂ ਬਹੁਤ ਆਉਂਦੀਆਂ ਹਨ, ਨੀਂਦ ਬਹੁਤ ਜ਼ੋਰ ਪਾਉਂਦੀ ਹੈ। ਇਹ ਆਪਣਾ ਜ਼ੋਰ ਲਾਉਂਦੇ ਹਨ ਕਿ ਤੂੰ ਨਾਮ ਨਾ ਜਪ। ਫਿਰ ਕਈ ਤਰ੍ਹਾਂ ਦੇ ਖਿਆਲ ਵੀ ਦਿਮਾਗ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਹਨ। ਕਹਿੰਦੇ ਹਨ ਕਿ ਇਸ ਦਾ ਮੂੰਹ ਫੜ ਲਓ, ਇਸ ਦਾ ਦਿਮਾਗ ਹੋਰ ਪਾਸੇ ਲਾਓ, ਨੀਂਦ ਆਉਣ ਲਾ ਦਿੰਦੇ ਹਨ। ਫਿਰ ਕਈ ਤਾਂ ਪਾਠ ਛੱਡ ਕੇ ਉੱਠ ਕੇ ਸੌਂ ਹੀ ਜਾਂਦੇ ਹਨ ਜਾਂ ਫਿਰ ਕਈ ਚਾਹ ਵਗੈਰਾ ਪੀਣ ਲੱਗ ਜਾਂਦੇ ਹਨ। ਫਿਰ ਇਹ ਦੂਤ ਖੁਸ਼ ਹੁੰਦੇ ਹਨ ਵੀ ਚਲੋ ਇੱਕ ਵਾਰੀ ਤਾਂ ਇਸ ਨੂੰ ਪਾਠ ਕਰਨ ਤੋਂ ਟਾਲ ਹੀ ਦਿੱਤਾ ਹੈ। ਪਰ ਕਈ ਜੀਵ ਤਕੜੇ ਹੋ ਕੇ ਜਾਪ ਕਰਦੇ ਹੀ ਰਹਿੰਦੇ ਹਨ। 15 ਕੁ ਮਿੰਟ ਤਾਂ ਜੀਵ ਦਾ ਇਹਨਾਂ ਨਾਲ ਜੰਗ ਹੁੰਦਾ ਰਹਿੰਦਾ ਹੈ, ਫਿਰ ਇਹ ਉਸ ਨੂੰ ਛੱਡ ਕੇ ਭੱਜ ਜਾਂਦੇ ਹਨ। ਜਦੋਂ ਇਹ ਸਰੀਰ ਵਿੱਚੋਂ ਨਿਕਲ ਜਾਂਦੇ ਹਨ ਤਾਂ ਫਿਰ ਸਰੀਰ ਆਪੇ ਹੀ ਸ਼ਾਂਤ ਹੋ ਜਾਂਦਾ ਹੈ। ਪਰ ਕੁਝ ਨਾਸਤਿਕ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ। ਸਤਿਗੁਰੂ ਬਚਨ ਕਰਦੇ ਹਨ ਕਿ ਨਾਮ ਜਪਣ ਵਾਲਾ ਬੰਦਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ ਤੇ ਉਸ ਨੂੰ ਸਾਰੇ ਸੁੱਖ ਮਿਲਦੇ ਹਨ। ਸੁੱਤੜੇ ਅਸੰਖ ਮਾਇਆ ਝੂਠੀ ਕਾਰਣੇ, ਨਾਨਕ ਸੇ ਜਾਗਨ ਜੇ ਰਸਨਾ ਨਾਮ ਉਚਾਰਣੇ। ਸੋ ਇਸ ਲਈ ਜੇ ਤੁਹਾਨੂੰ ਪਾਠ ਕਰਦੇ ਸਮੇਂ ਉਬਾਸੀਆਂ ਆਉਂਦੀਆਂ ਹਨ ਤਾਂ ਕਿਸਮਤ ਵਾਲੇ ਹੋ, ਕਿਉਂਕਿ ਇਸ ਨਾਲ ਸਰੀਰ ਵਿੱਚੋਂ ਕਈ ਮਾੜੀਆਂ ਹਵਾਵਾਂ ਦਾ ਨਾਸ਼ ਹੁੰਦਾ ਹੈ, ਉਹ ਬਾਹਰ ਨਿਕਲ ਜਾਂਦੀਆਂ ਹਨ। ਕੁਝ ਕਾਰਨ ਤਾਂ ਐਸੇ ਹਨ ਕਿ ਜਿਨ੍ਹਾਂ ਤੇ ਸਾਡਾ ਵੱਸ ਨਹੀਂ ਚੱਲਦਾ, ਪਰ ਕਈ ਵਾਰ ਉਬਾਸੀਆਂ ਆਉਣ ਦਾ ਕਾਰਨ ਕੁਝ ਹੋਰ ਵੀ ਹੁੰਦਾ ਹੈ। ਸਾਡੇ ਪਾਸੋਂ ਕੁਝ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਹਨ ਜਿਨ੍ਹਾਂ ਕਰਕੇ ਸਾਡੇ ਨਿਤਨੇਮ ਵਿੱਚ ਵਿਘਨ ਪੈ ਜਾਂਦਾ ਹੈ। ਝੋਰੜਾਂ ਦਾ ਜ਼ਿਕਰ ਹੈ। ਧੰਨ ਧੰਨ Baba Isher Singh Ji ਮਹਾਰਾਜ ਨਿਰੰਕਾਰ ਦੀ ਮੌਜ ਵਿੱਚ ਟਹਿਲ ਰਹੇ ਹਨ। ਨੱਥੋਕੇ ਪਿੰਡ ਤੋਂ ਇੱਕ ਬਜ਼ੁਰਗ ਨੇ ਆ ਕੇ ਬਾਬਾ ਜੀ ਕੋਲ ਨਮਸਕਾਰ ਕੀਤੀ, ਮੱਥਾ ਟੇਕਿਆ, ਸਿਰ ਉੱਤੇ ਨਹੀਂ ਚੁੱਕਿਆ ਤੇ ਕੁਝ ਵੈਰਾਗ ਕਰਨ ਲੱਗਾ। ਬਾਬਾ ਜੀ ਕਹਿਣ ਲੱਗੇ, ਬਾਬਾ ਰੋਈਦਾ ਨਹੀਂ ਹੁੰਦਾ, ਗੁਰੂ ਨਾਨਕ ਦਾ ਘਰ ਹੈ, ਗੁਰੂ ਸਾਹਿਬ ਹਾਜ਼ਰ ਬੈਠੇ ਹਨ, ਹੌਸਲਾ ਰੱਖ। ਦੇਖੋ ਬਾਬਾ ਜੀ ਨੇ ਰੋਂਦੇ ਨੂੰ ਚੁੱਪ ਵੀ ਕਰਾਇਆ ਤੇ ਆਸਰਾ ਵੀ ਕਿਸ ਦਾ ਦਿੱਤਾ। ਆਖਿਆ, ਗੁਰੂ ਨਾਨਕ ਦਾ ਘਰ ਹੈ, ਗੁਰੂ ਸਾਹਿਬ ਬੈਠੇ ਹਨ। ਇਹ ਨਹੀਂ ਕਿਹਾ ਕਿ ਮੇਰਾ ਘਰ ਹੈ। ਬਾਬਾ ਜੀ ਨੇ ਹਮੇਸ਼ਾ ਗੁਰੂ ਸਾਹਿਬਾਂ ਨੂੰ ਹੀ ਅੱਗੇ ਰੱਖਿਆ।
ਹੁਣ ਉਹ ਬਜ਼ੁਰਗ ਦੱਸਣ ਲੱਗਾ, ਬਾਬਾ ਜੀ, ਕਰੀਬ 20 ਸਾਲ ਹੋ ਗਏ ਅੰਮ੍ਰਿਤ ਛਕੇ ਨੂੰ। ਬਹੁਤ ਵਧੀਆ ਸਮਾਂ ਗੁਜ਼ਰ ਰਿਹਾ ਸੀ। ਅੰਮ੍ਰਿਤ ਵੇਲੇ ਉੱਠ ਕੇ ਰੋਜ਼ ਨਿਤਨੇਮ ਕਰਦਾ ਹਾਂ। ਬਹੁਤ ਆਨੰਦ ਬਣਦਾ ਸੀ। ਤਾਰਾਂ ਜੁੜੀਆਂ ਮਹਿਸੂਸ ਹੁੰਦੀਆਂ ਸਨ, ਭਾਵ ਸਮਾਧੀ ਲੱਗਦੀ ਸੀ। ਖੇਤੀਬਾੜੀ ਜਾਂ ਹੋਰ ਘਰ ਦੇ ਕੰਮ ਕਰਦਿਆਂ ਵੀ ਆਪਣੇ ਆਪ ਹੀ ਸ਼ਬਦ ਚੱਲਦਾ ਸੀ। ਪਰ ਕੁਝ ਕੁ ਦਿਨਾਂ ਤੋਂ ਪਤਾ ਨਹੀਂ ਕੀ ਹੋ ਗਿਆ ਹੈ, ਹੁਣ ਜਦੋਂ ਵੀ ਪਾਠ ਕਰਨ ਨੂੰ ਬੈਠੋ ਉਬਾਸੀਆਂ ਆਉਂਦੀਆਂ ਹਨ, ਅੱਖਾਂ ਵਿੱਚੋਂ ਪਾਣੀ ਆਉਂਦਾ ਹੈ, ਸਰੀਰ ਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਬਹੁਤ ਥਕਾਵਟ ਹੋਵੇ, ਲੱਗਦਾ ਹੈ ਜਿਵੇਂ 102 ਬੁਖਾਰ ਹੋਵੇ, ਸਰੀਰ ਕਮਜ਼ੋਰ ਹੁੰਦਾ ਜਾਪਦਾ ਹੈ। ਬਾਬਾ ਜੀ, ਤੁਸੀਂ ਮਿਹਰ ਕਰੋ। ਹਜ਼ੂਰ Baba Isher Singh Ji ਬਚਨ ਕਰਨ ਲੱਗੇ, ਬਾਬਾ, ਇੰਜ ਜਾਪਦਾ ਹੈ ਜਿਵੇਂ ਕੋਈ ਮਾੜਾ ਪਦਾਰਥ ਛਕ ਲਿਆ ਹੋਵੇ। ਉਹ ਬਜ਼ੁਰਗ ਕਹਿਣ ਲੱਗਾ, ਬਾਬਾ ਜੀ, ਜਦੋਂ ਦਾ ਅੰਮ੍ਰਿਤ ਛਕਿਆ ਹੈ ਉਦੋਂ ਤੋਂ ਘਰ ਦੀ ਹੀ ਦਾਲ ਰੋਟੀ ਖਾਈਦੀ ਹੈ, ਬਾਹਰੋਂ ਤਾਂ ਅਸੀਂ ਛਕਦੇ ਹੀ ਨਹੀਂ। ਬਾਬਾ ਜੀ ਫਿਰ ਬਚਨ ਕਰਨ ਲੱਗੇ, ਤੂੰ ਵੇਖ ਲਾ, ਮਾੜਾ ਪਦਾਰਥ ਖਾਧੇ ਬਿਨਾਂ ਨਿਤਨੇਮ ਵਿੱਚ ਵਿਘਨ ਨਹੀਂ ਪੈ ਸਕਦਾ। ਉਹ ਬਜ਼ੁਰਗ ਕੁਝ ਯਾਦ ਕਰਕੇ ਕਹਿਣ ਲੱਗਾ, ਜੀ ਪਿੰਡ ਨੇੜੇ ਇੱਕ ਜੱਗ ਹੋਇਆ ਸੀ, ਥੋੜੇ ਦਿਨ ਪਹਿਲਾਂ ਉੱਥੇ ਸਮਾਗਮ ਸੀ, ਉੱਥੇ ਹਾਜ਼ਰੀ ਭਰੀ ਸੀ ਅਤੇ ਪ੍ਰਸ਼ਾਦ ਛਕਿਆ ਸੀ। ਬਾਬਾ ਜੀ ਬਚਨ ਕਰਨ ਲੱਗੇ, ਹਾਂ, ਉਦੋਂ ਬਾਅਦ ਹੀ ਇਹ ਗੱਲ ਬਣੀ ਹੈ। ਉਹ ਮਹਾਂਪੁਰਖ ਤਾਂ ਚੰਗੇ ਸਨ, ਪਰ ਉਹਨਾਂ ਦੇ ਸੇਵਾਦਾਰਾਂ ਨੇ ਜਦੋਂ ਉਗਰਾਹੀ ਕੀਤੀ ਮਾਇਆ ਦੀ, ਉੱਥੇ ਹੁੱਕਾ ਵਰਤਣ ਵਾਲਿਆਂ ਕੋਲੋਂ ਵੀ ਮਾਇਆ ਦੀ ਉਗਰਾਹੀ ਹੋਈ। ਫਿਰ ਉਹਨਾਂ ਪੈਸਿਆਂ ਦਾ ਹੀ ਪਦਾਰਥ ਤਿਆਰ ਕੀਤਾ ਜੋ ਕਿ ਪ੍ਰਸ਼ਾਦ ਦੇ ਰੂਪ ਵਿੱਚ ਵਰਤਾਇਆ ਗਿਆ। ਪਰ ਨਸ਼ਾ ਕਦੇ ਵੀ ਪ੍ਰਸ਼ਾਦ ਨਹੀਂ ਹੋ ਸਕਦਾ। ਬਾਬਾ, ਤੂੰ ਉਹ ਪਦਾਰਥ ਛਕ ਲਿਆ, ਉਹ ਮਾੜਾ ਪਦਾਰਥ ਸੀ। ਇੱਕ ਤਾਂ ਨਸ਼ੇ ਵਾਲਾ ਤੇ ਦੂਜਾ ਨਿਗੁਰੇ ਦਾ ਪਦਾਰਥ। ਬਾਬਾ ਜੀ ਸੁਮੱਤ ਬਖਸ਼ਣ ਲੱਗੇ, ਬਾਬਾ ਯਾਦ ਰੱਖੀਂ, ਨਿਗੁਰੇ ਦਾ ਦਰਸ਼ਨ ਕਰਨਾ ਪਾਪ, ਨਿਗੁਰੇ ਕੋਲੋਂ ਲੈ ਕੇ ਖਾਣਾ ਮਹਾ ਪਾਪ, ਨਿਗੁਰੇ ਨਾਲ ਰਿਸ਼ਤਾ ਪਾਉਣਾ ਮਹਾ ਅਪਰਾਧ।
ਬਾਬਾ ਜੀ ਨੇ ਉਸ ਬਜ਼ੁਰਗ ਨੂੰ ਇੱਥੋਂ ਅੰਮ੍ਰਿਤਸਰ ਜਾਣ ਲਈ ਕਿਹਾ ਤੇ ਨਾਲ ਹੀ ਦੁਬਾਰਾ ਅੰਮ੍ਰਿਤ ਛਕਣ ਲਈ ਵੀ ਕਿਹਾ। ਬਾਬਾ ਜੀ ਕਹਿਣ ਲੱਗੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਜਾ ਕੇ ਆਈ ਬਾਬਾ, ਤੇ ਨਾਲ ਹੀ ਦਮਦਮਾ ਸਾਹਿਬ ਜਾਣ ਦਾ ਵੀ ਹੁਕਮ ਦੇ ਦਿੱਤਾ। ਬਾਬਾ ਜੀ ਨੇ ਖੁਦ ਨੂੰ ਪਾਸੇ ਕਰਕੇ ਗੁਰੂ ਸਾਹਿਬਾਂ ਦਾ ਹੀ ਆਸਰਾ ਦੇ ਦਿੱਤਾ। ਕੁਝ ਕੁ ਦਿਨਾਂ ਬਾਅਦ ਬਾਬਾ ਜੀ ਦੇ ਹੁਕਮ ਅਨੁਸਾਰ ਗੁਰੂ ਘਰਾਂ ਦੇ ਦਰਸ਼ਨ ਕਰਕੇ ਜਦੋਂ ਉਹ ਬਜ਼ੁਰਗ ਵਾਪਸ ਆਇਆ ਤਾਂ ਬਾਬਾ ਜੀ ਕੋਲ ਹਾਜ਼ਰੀ ਭਰੀ। ਬਾਬਾ ਜੀ ਬਹੁਤ ਖੁਸ਼ ਹੋਏ ਤੇ ਪੁੱਛਣ ਲੱਗੇ, ਸੁਣਾ ਬਾਬਾ। ਤਾਂ ਉਹ ਬਜ਼ੁਰਗ ਕਹਿਣ ਲੱਗਾ, ਬਾਬਾ ਜੀ, ਆਪ ਜੀ ਦੀ ਮਿਹਰ ਹੋ ਗਈ, ਪਹਿਲਾਂ ਵਾਂਗੂ ਹੀ ਸ਼ਬਦ ਚੱਲਣ ਲੱਗ ਪਿਆ, ਤਾਰਾਂ ਜੁੜ ਗਈਆਂ ਹਨ। ਬਾਬਾ ਜੀ ਬਚਨ ਕਰਨ ਲੱਗੇ, ਖਿਆਲ ਨਾਲ ਛਕਣਾ ਚਾਹੀਦਾ ਹੈ, ਮਾੜਾ ਪਦਾਰਥ ਮਾੜੇ ਦਿਨ ਲਿਆ ਦਿੰਦਾ ਹੈ, ਚੰਗਾ ਪਦਾਰਥ ਭਾਵ ਧਰਮ ਦਾ ਪਦਾਰਥ ਸ਼ਬਦ ਚੱਲਣ ਲਾ ਦਿੰਦਾ ਹੈ। ਪਰ ਕਈ ਸਿੰਘ ਕਹਿੰਦੇ ਹਨ ਕਿ ਸਾਨੂੰ ਪਾਠ ਕਰਦੇ ਸਮੇਂ ਨੀਂਦ ਬਹੁਤ ਆਉਂਦੀ ਹੈ। ਹੁਣ ਇਸ ਦੇ ਕਈ ਕਾਰਨ ਹਨ। ਜੇਕਰ ਤੁਹਾਡੀ ਨੀਂਦ ਪੂਰੀ ਨਹੀਂ ਹੋਈ ਤੇ ਤੁਸੀਂ ਅੰਮ੍ਰਿਤ ਵੇਲੇ ਨਿਤਨੇਮ ਵਿੱਚ ਬੈਠੇ ਹੋ ਤਾਂ ਨੀਂਦ ਤਾਂ ਜ਼ੋਰ ਪਾਵੇਗੀ ਹੀ। ਇਸ ਲਈ ਸਤਿਪੁਰਖ ਇਹ ਬਚਨ ਕਰਦੇ ਹਨ ਕਿ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਦੇ ਸਮੇਂ ਨੂੰ ਸੰਭਾਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਸੌਣ ਦੇ ਵੇਲੇ ਨੂੰ ਜ਼ਰੂਰ ਸੰਭਾਲਣਾ ਪਵੇਗਾ, ਫਿਰ ਅੰਮ੍ਰਿਤ ਵੇਲੇ ਨਿਤਨੇਮ ਕਰ ਸਕਦੇ ਹਾਂ। ਜਿਹੜੇ ਸਿੰਘ ਅੰਮ੍ਰਿਤ ਵੇਲੇ ਇਕਾਗਰਚਿੱਤ ਹੋ ਕੇ ਨਿਤਨੇਮ ਕਰਨਾ ਚਾਹੁੰਦੇ ਹਨ ਤਾਂ ਉਹ ਮਹਾਂਪੁਰਖਾਂ ਦੀਆਂ ਦੱਸੀਆਂ ਕੁਝ ਜੁਗਤੀਆਂ ਵੱਲ ਜ਼ਰੂਰ ਧਿਆਨ ਦੇਣ। ਸਭ ਤੋਂ ਪਹਿਲੀ ਜੁਗਤੀ ਇਹ ਹੈ ਕਿ ਨਿਤਨੇਮ ਕਰਨ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ। ਕੇਸੀ ਇਸ਼ਨਾਨ ਕਰਨਾ ਸੁਰਤੀ ਇਕਾਗਰ ਕਰਨ ਵਿੱਚ ਬਹੁਤ ਸਹਾਇਕ ਹੁੰਦਾ ਹੈ। ਦੂਸਰਾ ਇਹ ਵੀ ਕਿ ਇਸ ਨਾਲ ਸਾਰੇ ਸਰੀਰ ਦੀ ਸੁਚਮਤਾ ਹੋ ਜਾਂਦੀ ਹੈ। ਦੂਸਰੀ ਜੁਗਤੀ ਇਹ ਹੈ ਕਿ ਇਸ਼ਨਾਨ ਕਰਨ ਤੋਂ ਬਾਅਦ ਸੌਣ ਵਾਲੇ ਮੰਜੇ ਜਾਂ ਬੈੱਡ ਤੇ ਬੈਠ ਕੇ ਕਦੇ ਵੀ ਪਾਠ ਨਹੀਂ ਕਰਨਾ ਚਾਹੀਦਾ, ਕਿਉਂਕਿ ਉੱਥੇ ਬੈਠ ਕੇ ਪਾਠ ਜਾਂ ਸਿਮਰਨ ਵਿੱਚ ਪੂਰਾ ਧਿਆਨ ਨਹੀਂ ਲੱਗਦਾ। ਉਹ ਸਾਡੇ ਆਰਾਮ ਕਰਨ ਵਾਲੀ ਜਗ੍ਹਾ ਹੁੰਦੀ ਹੈ। ਕਿਤੇ ਨਾ ਕਿਤੇ ਉੱਥੇ ਬੈਠ ਕੇ ਮਨ ਵਿੱਚ ਫਿਰ ਆਲਸ ਅਤੇ ਨੀਂਦ ਘੇਰਾ ਪਾ ਹੀ ਲੈਂਦੀ ਹੈ। ਪਾਠ ਕਰਨ ਲਈ ਜਾਂ ਫਿਰ ਨਿਤਨੇਮ ਕਰਨ ਲਈ ਇੱਕ ਵੱਖਰਾ ਆਸਣ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਕਿਸੇ ਦੇ ਘਰ ਵਿੱਚ ਜਗ੍ਹਾ ਦੀ ਪ੍ਰੋਬਲਮ ਹੈ ਤਾਂ ਉਸੇ ਕਮਰੇ ਵਿੱਚ ਹੀ ਹੇਠਾਂ ਆਸਣ ਲਾ ਸਕਦੇ ਹਨ। ਤੀਜੀ ਜੁਗਤੀ ਇਹ ਹੈ ਕਿ ਜੇਕਰ ਪਾਠ ਕਰਦੇ ਸਮੇਂ ਨੀਂਦ ਘੇਰਾ ਪਾਵੇ ਤਾਂ ਪਾਠ ਉੱਚੀ ਬੋਲ ਕੇ ਕਰਨਾ ਚਾਹੀਦਾ ਹੈ। ਉੱਚੀ ਬੋਲ ਕੇ ਪਾਠ ਕਰਨ ਨਾਲ ਕੰਨ ਬਾਣੀ ਨੂੰ ਸੁਣਦੇ ਹਨ, ਫਿਰ ਵੀ ਧਿਆਨ ਇਕਾਗਰ ਚਿੱਤ ਹੋ ਜਾਂਦਾ ਹੈ। ਚੌਥੀ ਜੁਗਤੀ ਇਹ ਹੈ ਕਿ ਧੰਨ ਧੰਨ Baba Nand Singh Ji ਬਚਨ ਕਰਿਆ ਕਰਦੇ ਸਨ, ਸੁਰਤੀ ਨੂੰ ਜੋੜਨ ਲਈ ਗੁਰੂ ਨਾਨਕ ਪਾਤਸ਼ਾਹ ਦਾ ਸਰੂਪ ਸਾਹਮਣੇ ਰੱਖ ਕੇ ਨਾਮ ਜਪੋ।
ਜੇਕਰ ਬਿਰਤੀ ਖਿੰਡੇ, ਇੱਧਰ ਉੱਧਰ ਭੱਜੇ, ਤਾਂ ਉਸੇ ਸਮੇਂ ਹੀ ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਦੇ ਦਰਸ਼ਨ ਕਰੋ। ਪੰਜਵੀਂ ਜੁਗਤੀ ਇਹ ਹੈ ਕਿ ਹਮੇਸ਼ਾ ਗੁਰੂ ਸਾਹਿਬਾਂ ਦਾ ਭੈ ਮਨ ਵਿੱਚ ਰੱਖ ਕੇ ਨਿਤਨੇਮ ਕਰੀਏ। ਬਾਬਾ ਜੀ ਬਚਨ ਕਰਦੇ ਹਨ ਕਿ ਜੇ ਅਸੀਂ ਯਤਨ ਕਰੀਏ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਤੱਕ ਪਹੁੰਚ ਜਾਵਾਂਗੇ, ਤਾਂ ਇਹ ਬਹੁਤ ਹੀ ਜ਼ਿਆਦਾ ਕਠਿਨ ਹੈ। ਪਰ ਜੇ ਇਸ ਭਾਵਨਾ ਨਾਲ ਨਿਤਨੇਮ ਹੋਵੇ ਕਿ ਗੁਰੂ ਜੀ ਸਾਹਮਣੇ ਬੈਠ ਕੇ ਪਾਠ ਸੁਣ ਰਹੇ ਹਨ, ਤਾਂ ਬਾਬਾ ਜੀ ਕਹਿੰਦੇ ਆਪਾਂ ਤਾਂ ਗੁਰੂ ਨਾਨਕ ਕੋਲ ਕੀ ਜਾਣਾ ਹੈ, ਉਹ ਆਪ ਸੱਚਖੰਡ ਵਿੱਚੋਂ ਉੱਠ ਕੇ ਸਾਡੇ ਕੋਲ ਪਹੁੰਚ ਜਾਂਦੇ ਹਨ ਕਿ ਮੇਰਾ ਸਿੱਖ ਕਿੰਨੇ ਪ੍ਰੇਮ ਨਾਲ ਬਾਣੀ ਪੜ੍ਹ ਰਿਹਾ ਹੈ। ਛੇਵੀਂ ਜੁਗਤੀ ਇਹ ਹੈ ਕਿ ਅੰਮ੍ਰਿਤ ਵੇਲੇ ਨੀਂਦ ਤੋਂ ਬਚਣ ਲਈ ਦੋ ਜਾਂ ਦੋ ਤੋਂ ਵੱਧ ਸਿੰਘ ਸਿੰਘਣੀਆਂ ਰਲ ਕੇ ਪਾਠ ਕਰ ਸਕਦੇ ਹਨ। ਜਿਸ ਤਰ੍ਹਾਂ ਸੰਗਤ ਵਿੱਚ ਇੱਕ ਇੱਕ ਪੰਕਤੀ ਦਾ ਜਾਪ ਕਰਕੇ ਨਿਤਨੇਮ ਕਰਦੇ ਹਾਂ, ਤਾਂ ਫਿਰ ਸੰਗਤ ਦੇ ਭੈ ਨਾਲ ਹੀ ਨੀਂਦ ਦਾ ਤਿਆਗ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਅਸੀਂ ਆਮ ਹੀ ਗੁਰੂ ਘਰਾਂ ਵਿੱਚ ਬੀਬੀਆਂ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਦੇ ਦੇਖਦੇ ਹੀ ਹਾਂ, ਇਸੇ ਤਰ੍ਹਾਂ ਨਾਲ ਹੀ ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ ਜਾ ਸਕਦਾ ਹੈ। ਇੱਕ ਵਾਰ ਇੱਕ ਸਿੰਘ ਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਜੀ ਮੈਂ ਅੰਮ੍ਰਿਤ ਵੇਲੇ ਜਥੇ ਨਾਲ ਸਮਾਗਮ ਤੇ ਜਾਂਦਾ ਹਾਂ, ਉੱਥੇ ਗੁਰੂ ਸਾਹਿਬਾਂ ਦੀ ਤਾਬਿਆ ਬੈਠਣ ਦੀ ਮੇਰੀ ਡਿਊਟੀ ਹੁੰਦੀ ਹੈ, ਪਰ ਤਾਬਿਆ ਬੈਠਦਿਆਂ ਹੀ 5 ਮਿੰਟ ਬਾਅਦ ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ ਹਨ। ਕੀ ਇਹ ਨੀਂਦ ਹੈ ਜਾਂ ਮੇਰੀ ਸਮਾਧੀ ਲੱਗਦੀ ਹੈ? ਤਾਂ ਉਹ ਮਹਾਂਪੁਰਖ ਕਹਿਣ ਲੱਗੇ ਕਿ ਜੇਕਰ ਅੱਖਾਂ ਬੰਦ ਤੇ ਵੀ ਕੀਰਤਨ ਦੇ ਸਾਰੇ ਸ਼ਬਦ ਤੁਹਾਨੂੰ ਸੁਣਦੇ ਹਨ ਤਾਂ ਤੁਹਾਡੀ ਸਮਾਧੀ ਲੱਗ ਜਾਂਦੀ ਹੈ, ਪਰ ਜੇਕਰ ਕੀਰਤਨ ਸੁਣਨਾ ਬੰਦ ਹੋ ਜਾਂਦਾ ਹੈ ਤਾਂ ਸਮਝੋ ਕਿ ਨੀਂਦ ਆਉਂਦੀ ਹੈ। ਸੋ ਇਸ ਲਈ ਜੇਕਰ ਅਸੀਂ ਨਿਤਨੇਮ ਕਰਦੇ ਸਮੇਂ ਨੀਂਦ ਤੋਂ ਬੇਬਸ ਹੋ ਕੇ ਸੌਂ ਜਾਂਦੇ ਹਾਂ ਤਾਂ ਨੀਂਦ ਦਾ ਆਉਣਾ ਸਾਡੇ ਲਈ ਮਾੜਾ ਹੈ। ਪਰ ਬਾਬਾ ਜੀ ਕਹਿੰਦੇ ਅਸਲੀ ਸਿੱਖ ਦਾ ਉਦੋਂ ਹੀ ਪਤਾ ਲੱਗਦਾ ਹੈ ਕਿ ਥੱਕਿਆ ਟੁੱਟਿਆ ਸਰੀਰ ਹੋਵੇ ਤੇ ਨੀਂਦ ਦਾ ਮੁਕਾਬਲਾ ਕਰਕੇ ਗੁਰੂ ਨਾਨਕ ਦੀ ਯਾਦ ਵਿੱਚ ਬੈਠ ਕੇ ਨਿਤਨੇਮ ਕਰੇ। ਗੁਰੂ ਸਾਹਿਬਾਂ ਦੀ ਯਾਦ ਵਿੱਚ ਬੈਠ ਕੇ ਜੇ ਨਿਤਨੇਮ ਤੋਂ ਜਿੱਤ ਪ੍ਰਾਪਤ ਕਰ ਲੈਂਦੇ ਹਾਂ ਤਾਂ ਇਹ ਚੰਗੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।